Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਤੇ ਬਹੁਤ ਵਧੀਆ ਫੈਸਲਾ ਆਇਆ। ਉਹ ਫੈਸਲਾ ਹੈਗਾ ਸੋਲਾਂ ਸਾਲ ਤੋਂ ਘੱਟ ਉਮਰ ਦੀ ਬੱਚਿਆਂ ਦਾ ਜਿਹੜੇ Private coaching ਇੰਸਟੀਚਿਊਟਸ ਨੇ, ਜਿਹੜੇ ਵੱਖ-ਵੱਖ ਤਰ੍ਹਾਂ ਦੀ ਤਿਆਰੀ ਕਰਾਉਂਦੇ ਸੀ, ਉਹਨਾਂ 'ਚ ਜਾਣਾ ਬੈਨ ਕਰ ਦਿੱਤਾ ਗਿਆ, ਉਹਨਾਂ ਦੀ ਕੋਚਿੰਗ ਬੈਨ ਕਰ ਦਿੱਤੀ ਗਈ ਹੈ ਕੇਂਦਰ ਸਰਕਾਰ ਦੇ ਇੱਕ ਫਰਮਾਨ ਦੁਆਰਾ। ਕੀ ਵਾਪਰ ਰਿਹਾ ਸੀ? ਬੱਚਾ ਛੇਵੀਂ ਸੱਤਵੀਂ ਚ ਅਜੇ ਪਹੁੰਚਦਾ ਸੀ, ਤਰ੍ਹਾਂ ਤਰ੍ਹਾਂ ਦੇ ਪ੍ਰੋਮਿਸਸ, ਤਰ੍ਹਾਂ ਤਰ੍ਹਾਂ ਦੇ ਭੁਲੇਖੇ, ਤਰ੍ਹਾਂ ਤਰ੍ਹਾਂ ਦੇ ਭਰਮ ਪੈਦਾ ਕਰਕੇ Private coaching ਇੰਸਟੀਚਿਊਟਸ ਦੇ ਵਿੱਚ ਉਹਨਾਂ ਨੂੰ IIT ਦੀਆਂ ਤਿਆਰੀਆਂ 'ਚ ਉਲਝਾ ਲਿਆ ਜਾਂਦਾ ਸੀ। ਔਰ ਐਸੀਆਂ ਸਥਿਤੀਆਂ ਬਣੀਆਂ ਹੋਈਆਂ ਸੀ ਜਿਹਦੇ ਨਾਲ ਕੀ ਹੋਇਆ ਕਿ ਜਦੋਂ ਬੱਚੇ ਜਿੱਥੇ ਉਹਨਾਂ ਨੇ ਵਿਕਸਣਾ ਹੁੰਦਾ, ਮੌਲਣਾ ਹੁੰਦਾ, ਵਿਕਾਸ ਕਰਨਾ ਹੁੰਦਾ, ਉਹਨਾਂ ਨੂੰ ਉਲਝਾ ਦਿੱਤਾ ਜਾਂਦਾ ਕਿ ਉਹਨਾਂ ਨੇ ਜੀ ਅੱਗੇ ਜਾ ਕੇ ਸਿਰਫ ਤੇ ਸਿਰਫ IIT ਦੇ ਵਿੱਚ ਇੰਜੀਨੀਅਰਿੰਗ ਕਰਨੀ ਆ ਜਾਂ ਫਲਾਂ ਵੱਡੇ ਕਾਲਜ ਤੋਂ ਮੈਡੀਕਲ ਦੇ ਵਿੱਚ ਦਾਖਲਾ ਲੈਣਾ। ਬੱਚੇ ਪਲੱਸ ਟੂ ਤੋਂ ਬਾਅਦ ਜਦੋਂ ਫਾਈਨਲ ਸਟੇਜ ਤੇ ਪਹੁੰਚਦੇ ਸੀ, ਦਾਖਲਾ ਨਹੀਂ ਸੀ ਹੁੰਦਾ, ਫਰਸਟ੍ਰੇਸ਼ਨ ਵੱਧ ਰਹੀ ਸੀ, ਸਟ੍ਰੈਸ ਵੱਧ ਰਹੀ ਸੀ, ਤਣਾਅ ਵੱਧ ਰਿਹਾ ਸੀ ਔਰ ਸੁਸਾਈਡ ਰੇਟ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਸੀ। ਕੇਂਦਰ ਸਰਕਾਰ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਲਿਆ ਔਰ ਇਹਦੇ ਨਾਲ ਜੁੜਵੀਆਂ ਕਈ ਗੱਲਾਂ ਉਹਨਾਂ ਗਾਈਡਲਾਈਨਸ ਦੇ ਵਿੱਚ ਆਈਆਂ ਨੇ ਕਿ ਜੇ ਇਹਨਾਂ ਇੰਸਟੀਟਿਊਸ਼ਨ ਨੇ ਫੀਸ ਲੈਣੀ ਆ, ਉਹ ਟਰਾਂਸਪੇਰੈਂਟ ਹੋਣੀ ਚਾਹੀਦੀ ਹੈ, ਕਲੀਅਰ ਹੋਣੀ ਚਾਹੀਦੀ ਹੈ ਕੀ ਫੀਸ ਲਈ ਜਾਊਗੀ। ਨੰਬਰ ਅਗਲੀ ਜਿਹੜੀ ਗੱਲ ਇਹਦੇ ਵਿੱਚ ਆਉਂਦੀ ਆ ਕਿ ਜੇ ਟੀਚਰ ਨੇ ਉਹ ਕੁਆਲੀਫਾਈਡ ਰੱਖੇ ਜਾਣਗੇ ਔਰ ਟੀਚਰਸ ਦੀ ਡਿਟੇਲ ਜਿਹੜੀ ਆ ਆਪਣੀਆਂ ਇਹਨਾਂ ਦੇ ਵੈਬਸਾਈਟਸ ਦੇ ਉੱਤੇ ਦਿੱਤੀ ਜਾਏਗੀ। ਇਹਦੇ ਨਾਲ ਕੀ ਹੋਵੇਗਾ ਕਿ ਘੱਟੋ ਘੱਟ ਬੱਚਿਆਂ ਦਾ ਬਚਪਨ ਜਿਹੜਾ ਹੈ ਉਹ ਉਸ ਨੂੰ ਮਾਣ ਸਕਣਗੇ, ਉਹਨੂੰ ਇੰਜੋਏ ਕਰ ਸਕਣਗੇ, ਉਹ ਸਟ੍ਰੈਸ ਤੋਂ ਮੁਕਤ ਹੋ ਸਕਣਗੇ। ਇਹਦੇ ਨਾਲ ਹੋਰ ਵੀ ਕੀ ਹੋਣ ਲੱਗ ਗਿਆ ਕਿ ਕੰਪੀਟੀਸ਼ਨ ਆ ਗਿਆ, ਇੰਨਾ ਭੈੜਾ ਕੰਪੀਟੀਸ਼ਨ ਆ ਗਿਆ ਮਾਪਿਆਂ ਦੇ ਵਿੱਚ, ਅਧਿਆਪਕਾਂ ਦੇ ਵਿੱਚ, ਔਰ ਇਹੋ ਜਿਹੇ ਪ੍ਰੋਮਿਸਸ ਕੀਤੇ ਜਾ ਰਹੇ ਨੇ ਕਿ ਤੁਹਾਡਾ ਬੱਚਾ ਇੱਥੇ ਪਹੁੰਚ ਜਾਏਗਾ, ਆਹ ਪੈਕੇਜ ਮਿਲੇਗਾ। ਇਹ ਜਿਹੜਾ ਸਾਰਾ ਪੈਕੇਜ ਕਲਚਰ ਸੀ, ਇਹ ਜਿਹੜਾ ਇਹੋ ਜਿਹੀਆਂ ਐਡਮਿਸ਼ਨਾਂ ਦਾ ਕਲਚਰ ਸੀ, ਇਹਨੇ ਸਮਾਜ ਦੇ ਵਿੱਚ ਫਰਸਟ੍ਰੇਸ਼ਨ ਲਿਆਂਦੀ, ਨੌਜਵਾਨਾਂ ਦੇ ਵਿੱਚ ਫਰਸਟ੍ਰੇਸ਼ਨ ਲਿਆਂਦੀ ਔਰ ਬੱਚਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਜਿਹੜੀ ਫਰਸਟ੍ਰੇਸ਼ਨ ਸੀ ਉਹ ਲਿਆਂਦੀ। ਉਸ ਨਾਲ ਇਸ ਨੂੰ ਜਿਹੜੀ ਆ ਠੱਲ ਪਵੇਗੀ। ਇਹ ਫੈਸਲਾ ਪ੍ਰਸ਼ੰਸਾਯੋਗ ਆ ਔਰ ਮਾਪਿਆਂ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਦਸਵੀਂ ਤੱਕ ਇੱਕ ਵਾਰੀ ਉਹਨਾਂ ਨੂੰ ਗਰੋ ਕਰਨ ਦਿਓ, ਉਹਨਾਂ ਨੂੰ ਪੜ੍ਹਨ ਦਿਓ, ਉਸ ਤੋਂ ਬਾਅਦ ਉਹਨਾਂ ਦੀ ਦਿਲਚਸਪੀਆਂ ਦੇਖੋ, ਉਹਨਾਂ ਦੇ ਇੰਟਰਸਟ ਦੇਖੋ। ਜੇ ਕੋਈ ਪੇਂਟਰ ਬਣਨਾ ਚਾਹੁੰਦਾ ਉਹਨੂੰ ਪੇਂਟਰ ਬਣਨ ਦਿਓ, ਗਾਇਕ ਬਣਨਾ ਚਾਹੁੰਦਾ ਉਹਨੂੰ ਗਾਇਕ ਬਣਨ ਦਿਓ, ਥੀਏਟਰ ਆਰਟਿਸਟ ਬਣਨਾ ਚਾਹੁੰਦਾ ਉਹਨੂੰ ਉਹ ਜਾਣ ਦਿਓ, ਸਪੋਰਟਸ ਜਾਣ ਦਿਓ। ਬੜੇ ਕਰੀਅਰ ਹੈਗੇ ਨੇ। ਸਿਰਫ ਤੇ ਸਿਰਫ IIT ਤੇ ਇਹ ਕੋਚਿੰਗ ਹੀ ਜ਼ਿੰਦਗੀ ਵਿੱਚ ਸਭ ਕੁਝ ਨਹੀਂ। ਜ਼ਿੰਦਗੀ ਵਿੱਚ ਬੱਚਿਆਂ ਦਾ ਵਿਕਸਿਤ ਹੋਣਾ, ਉਹਨਾਂ ਦਾ ਵਿਕਸਣਾ ਮੌਲਣਾ ਬਹੁਤ ਜ਼ਰੂਰੀ ਆ, ਉਹਨਾਂ ਦਾ ਬਚਪਨ, ਉਹਨਾਂ ਦੀ ਜਵਾਨੀ ਮਾਣਨੀ ਬਹੁਤ ਜ਼ਰੂਰੀ ਆ। ਤਾਂ ਮੈਂ ਇਸ ਫੈਸਲੇ ਦੀ ਬਹੁਤ ਸ਼ਲਾਘਾ ਕਰਦਾ ਹਾਂ ਕੇਂਦਰ ਸਰਕਾਰ ਦੇ ਦੀ ਔਰ ਮਾਪਿਆਂ ਨੂੰ ਅਪੀਲ ਕਰਦਾ ਕਿ ਆਪਾਂ ਵੀ ਸਾਰੇ ਸਤਰਕ ਹੋਈਏ, ਸੁਚੇਤ ਹੋਈਏ, ਤਾਂ ਜੋ ਅਸੀਂ ਬੱਚਿਆਂ ਨੂੰ ਸਹੀ ਦਿਸ਼ਾਵਾਂ ਦੇ ਵਿੱਚ ਤੋਰਦੇ ਹੋਏ ਉਹਨਾਂ ਦਾ ਵਧੀਆ ਭਵਿੱਖ ਸਿਰਜ ਸਕੀਏ। ਬਹੁਤ ਬਹੁਤ ਧੰਨਵਾਦ।